ਆ ਤੁਸੀਂ ਖੜੋ ਯਾਰ। ਲਾਈਵ ਚੱਲੀ।
Vivek mission charitable trust Jalal, ਸ਼੍ਰੀਮਾਨ ਸੰਤ ਬਾਬਾ ਕਰਨੈਲ ਦਾਸ, ਉਹਨਾਂ ਦੇ ਆਸ਼ੀਰਵਾਦ ਸਦਕਾ ਮੌਜੂਦਾ ਗੱਦੀ ਨਸ਼ੀਨ ਰੂਹਾਨੀ ਜੋਤ ਸ਼੍ਰੀਮਾਨ ਸਵਾਮੀ ਬ੍ਰਹਮ ਮੁਨੀ ਜੀ, ਉਹਨਾਂ ਦੀ ਪੂਰਨ ਰਹਿਨੁਮਾਈ ਹੇਠ ਔਰ ਸ਼੍ਰੀਮਾਨ ਸੰਤ ਬਾਬਾ ਗੰਗਾ ਰਾਮ ਜੀ, ਉਹਨਾਂ ਦੇ ਪੂਰਨ ਲਗਨ, ਮਿਹਨਤ, ਸਤਿਗੁਰੂ ਦੇ ਪਿਆਰ ਦੇ ਵਿੱਚ ਯਤਨ ਸਦਕਾ 247ਵਾਂ ਵਿਵੇਕ ਮਿਸ਼ਨ ਚੈਰੀਟੇਬਲ ਟਰਸਟ ਜਲਾਲ ਵੱਲੋਂ ਅੱਜ ਅੱਖਾਂ ਦੇ ਹਸਪਤਾਲ ਦੇ ਵਿੱਚ ਕੈਂਪ ਲਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਇਸ ਕੈਂਪ ਤੋਂ ਲਾਹਾ ਲੈ ਰਹੀਆਂ ਹਨ। ਬਾਬਾ ਜੀਆਂ ਦੇ ਆਸ਼ੀਰਵਾਦ ਸਦਕਾ 1986 ਤੋਂ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਇਹ ਮਹਾਨ ਕਾਰਜ, ਜੋ ਅੱਖਾਂ ਦਾ ਦਾਨ ਮਹਾਦਾਨ, ਸ਼੍ਰੀਮਾਨ ਸਵਾਮੀ ਜੀ, ਸ਼੍ਰੀਮਾਨ ਸਵਾਮੀ ਬ੍ਰਹਮ ਮੁਨੀ ਜੀ, ਉਹਨਾਂ ਦੀ ਯੋਗ ਅਗਵਾਈ ਦੇ ਹੇਠ ਇਹ ਮਹਾਨ ਕਾਰਜ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਆਪਣੇ ਅੱਖਾਂ ਦਾ ਚੈੱਕਅਪ ਕਰਵਾਉਣ ਵਾਸਤੇ ਇਹ ਸੰਗਤਾਂ ਆ ਕੇ ਲਾਈਨਾਂ ਦੇ ਵਿੱਚ ਲੱਗ ਜਾਂਦੀਆਂ ਹਨ ਔਰ ਆਪਣੀ ਰਜਿਸਟ੍ਰੇਸ਼ਨ ਕਰਵਾ ਕੇ, ਜੋ ਕਿ Vivek mission charitable trust Jalal ਦੇ ਸੇਵਾਦਾਰ ਜੋ ਕਿ ਇੱਥੇ ਰਜਿਸਟ੍ਰੇਸ਼ਨ ਕਰ ਰਹੇ ਹਨ। ਇੱਥੋਂ ਰਜਿਸਟ੍ਰੇਸ਼ਨ ਕਰਵਾਉਣ ਤੋਂ ਬਾਅਦ ਸੰਗਤਾਂ ਲਾਈਨ ਦੇ ਵਿੱਚ ਹੁੰਦੀਆਂ ਹੋਈਆਂ ਅੱਗੇ ਆ ਕੇ ਫਿਰ ਲਾਈਨਾਂ ਦੇ ਵਿੱਚ ਬੈਠ ਜਾਂਦੀਆਂ ਹਨ।
ਉਸ ਤੋਂ ਬਾਅਦ ਮਰੀਜ਼ ਆਪਣੀ ਪਰਚੀ ਲੈ ਕੇ ਅੱਗੇ ਵਧਦੇ ਹੋਏ ਡਾਕਟਰ ਸਾਹਿਬਾਨ ਜੀਆਂ ਨੂੰ ਚੈੱਕਅਪ ਕਰਵਾਉਣ ਦੇ ਲਈ ਸੇਵਾਦਾਰਾਂ ਵੱਲੋਂ ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਉਹਨਾਂ ਮਰੀਜ਼ਾਂ ਨੂੰ ਅੱਗੇ ਭੇਜਿਆ ਜਾ ਰਿਹਾ ਹੈ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਰਵੀਕਾਂਤ ਮਮੋਤਰਾ ਜੀ ਔਰ ਡਾਕਟਰ ਮੀਨਾਕਸ਼ੀ ਸਿੰਧੂ ਜੀ, ਡਾਕਟਰ ਅਕਿਰਤੀ ਸਿੰਗਲਾ ਜੀ, ਉਹਨਾਂ ਵੱਲੋਂ ਅੱਖਾਂ ਦਾ ਚੈੱਕਅਪ ਕਰਕੇ, ਉਹਨਾਂ ਦਾ ਚੈੱਕਅਪ ਕਰਨ ਤੋਂ ਬਾਅਦ ਜੋ ਕਿ ਬਾਬਾ ਜੀਆਂ ਦੇ ਪਿਆਰ ਦੇ ਵਿੱਚ ਸੇਵਾਦਾਰ ਬੜੇ ਹੀ ਪਿਆਰ ਦੇ ਨਾਲ ਸੇਵਾ ਕਰਦੇ ਹਨ ਅਤੇ ਮਰੀਜ਼ਾਂ ਨੂੰ ਅੱਗੇ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਅਕਿਰਤੀ ਸਿੰਗਲਾ ਜੀ, ਉਹਨਾਂ ਦਾ ਚੈੱਕਅਪ ਹੋਣ ਤੋਂ ਬਾਅਦ ਮਰੀਜ਼ ਨੂੰ ਅੱਗੇ ਭੇਜਿਆ ਜਾਂਦਾ ਹੈ ਔਰ ਸੇਵਾਦਾਰ ਅੱਗੇ ਮਰੀਜ਼ ਦੀ ਸਹੂਲਤ ਦੇ ਲਈ ਖੜ੍ਹੇ ਹੁੰਦੇ, ਉਹਨਾਂ ਨੂੰ ਸਟੈਪ ਬਾਈ ਜਿਹੜੇ ਮਰੀਜ਼ਾਂ ਦੇ ਪੈਣੇ ਹੁੰਦੇ, ਬੀਪੀ ਚੈੱਕ ਕਰਵਾਉਣ ਤੋਂ ਬਾਅਦ ਲਾਈਨ ਦੇ ਵਿੱਚ ਹੁੰਦੇ ਹੋਏ ਮਰੀਜ਼ ਅੱਗੇ ਆਪਣੇ ਟੈਸਟ ਕਰਵਾਉਣ ਦੇ ਲਈ ਅੱਗੇ ਲਾਈਨ ਦੇ ਵਿੱਚ ਚੱਲਦੇ ਹਨ। ਸਾਡੇ ਡਾਕਟਰ ਵਿਜੇ ਬੰਸਲ ਜੀ ਔਰ ਅੱਗੇ ਲੈਬ ਦੇ ਵਿੱਚ ਪੇਸ਼ੈਂਟ ਨੂੰ ਭੇਜਿਆ ਜਾਂਦਾ ਹੈ, ਜਿੱਥੇ ਕਿ ਮਰੀਜ਼ਾਂ ਦਾ ਬਲੱਡ ਚੈੱਕ ਕਰਨ ਵਾਸਤੇ ਜਿਨ੍ਹਾਂ ਮਰੀਜ਼ਾਂ ਦੀ ਚੋਣ ਕੀਤੀ ਗਈ ਹੈ ਲੈਂਜ ਪਾਉਣ ਵਾਸਤੇ, ਉਹਨਾਂ ਦੇ ਟੈਸਟ ਕਰਨ ਵਾਸਤੇ, ਲੈਬ ਟੈਸਟਿੰਗ ਹੋਣ ਵਾਸਤੇ ਉਹਨਾਂ ਨੂੰ ਲਾਈਨ ਦੇ ਵਿੱਚ ਬਿਠਾ ਕੇ ਉਹਨਾਂ ਦੀ ਟੈਸਟਿੰਗ ਕੀਤੀ ਜਾਂਦੀ ਹੈ।
ਭਾਈ ਸਾਹਿਬ ਤੇਰੇ ਮੂਹਰੇ ਬੈਠੇ ਆ, ਕੀ ਕਰੀਏ ਇਹਨਾਂ ਦਾ?
ਲੈਬ ਟੈਸਟਿੰਗ ਕੰਪਲੀਟ ਹੋ ਜਾਣ ਤੋਂ ਬਾਅਦ ਲੈਬ ਟੈਸਟਿੰਗ ਜਦ ਮਰੀਜ਼ਾਂ ਦੀ ਕੰਪਲੀਟ ਹੋ ਜਾਂਦੀ ਹੈ, ਪਾਵਰ ਵਾਸਤੇ ਹੈ ਔਰ ਜਿਹੜੇ ਮਰੀਜ਼ਾਂ ਦਾ ਲੈਂਜ ਪੈਣ ਯੋਗ ਨਹੀਂ ਹੁੰਦੇ ਹਨ, ਉਹਨਾਂ ਦਾ ਚੈੱਕਅਪ ਕਰਕੇ Vivek mission charitable trust Jalal ਵੱਲੋਂ ਉਹਨਾਂ ਨੂੰ ਉਹਨਾਂ ਦੀ ਜ਼ਰੂਰਤ ਦੇ ਮੁਤਾਬਕ ਮੁਫਤ ਦਵਾਈਆਂ ਦਿੱਤੀਆਂ ਜਾਂਦੀਆਂ ਹਨ। ਜੋ ਮਰੀਜ਼ ਲੈਂਜ ਪਾਉਣ ਦੇ ਕਾਬਲ ਨਹੀਂ ਹੁੰਦੇ ਹਨ, ਤਾਂ ਉਹਨਾਂ ਨੂੰ ਉਹਨਾਂ ਦੀ ਜ਼ਰੂਰਤ ਦੇ ਮੁਤਾਬਕ ਜੋ ਸਾਡੇ ਡਾਕਟਰ ਸਾਹਿਬਾਨ ਮੈਡੀਸਨ ਲਿਖ ਕੇ ਦਿੰਦੇ ਹਨ, ਉਹਨਾਂ ਨੂੰ Vivek mission charitable trust Jalal ਵੱਲੋਂ ਮੁਫਤ ਦਵਾਈਆਂ ਦਿੱਤੀਆਂ ਜਾਂਦੀਆਂ ਹਨ। ਕਿਉਂਕਿ ਜੋ ਵੀ ਸੇਵਾਦਾਰ ਇੱਥੇ ਸੇਵਾ ਕਰਦੇ ਹਨ, ਸ਼੍ਰੀਮਾਨ ਸਵਾਮੀ ਬ੍ਰਹਮਮੁਨੀ ਜੀ ਮਰੀਜ਼ ਦੇ ਪੂਰੇ ਦਸਤਾਵੇਜ਼ ਲੈ ਕੇ ਉਹਨਾਂ ਦੀ ਫਾਈਲ ਕੰਪਲੀਟ ਕੀਤੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਲੋੜਵੰਦ ਮਰੀਜ਼ਾਂ ਨੂੰ ਅੱਗੇ ਆਪਰੇਸ਼ਨ ਕਰਾਉਣ ਦੀਆਂ ਡੇਟਾਂ ਦਿੱਤੀਆਂ ਜਾਂਦੀਆਂ ਹਨ,
ਕੇਵਲ ਸਿੰਘ ਰੂੜੇ ਕੇ ਕਲਾਂ ਜੀ,
ਜੋ ਕਿ ਅਗਲੇ ਪੂਰੇ ਹਫਤੇ ਦੇ ਵਿੱਚ ਲੋੜਵੰਦ ਮਰੀਜ਼ਾਂ ਦੇ ਲੈਂਜ ਪਾਉਣ ਦੇ ਦਿਨ ਦੇ ਕੇ ਡੇਟ ਵਾਈਜ਼ ਉਸ ਦਿਨ ਮਰੀਜ਼ਾਂ ਨੂੰ ਦੁਬਾਰਾ ਬੁਲਾਇਆ ਜਾਂਦਾ ਹੈ। ਅੱਜ ਟੋਟਲ ਚੈੱਕਅਪ ਕਰਕੇ ਮਰੀਜ਼ਾਂ ਦਾ ਸਾਰੇ ਦਸਤਾਵੇਜ਼ ਤਿਆਰ ਕਰਕੇ ਉਹਨਾਂ ਨੂੰ ਅਗਲੀਆਂ ਡੇਟਾਂ ਲੈਂਜ ਪਵਾਉਣ ਦੀਆਂ ਦਿੱਤੀਆਂ ਜਾਂਦੀਆਂ ਹਨ ਅਤੇ ਉਸ ਦਿਨਾਂ ਦੇ ਵਿੱਚ ਆ ਕੇ ਮਰੀਜ਼ ਆ ਕੇ ਲੈਂਜ ਪਾਉਂਦੇ ਹਨ ਅਤੇ ਬਾਬਾ ਜੀਆਂ ਤੋਂ ਆਸ਼ੀਰਵਾਦ ਪ੍ਰਾਪਤ ਕਰਦੇ ਹਨ।
ਛੱਡਿਓ, ਕਰੀਏ ਕੀ ਕਰੀਏ ਇਹਦਾ।
ਹੋਰ ਠੀਕ ਠਾਕ?
ਇੱਥੋਂ ਕਰਕੇ ਕੱਟਿਆ ਤਾਂ ਨਹੀਂ ਜਾਂਦਾ ਲਾਈਵ ਇੱਥੋਂ ਕਰਕੇ।
ਬਸ ਹੁਣ ਕਰਦੇ ਬੰਦ।